ਹਿੰਦ ਦੀ ਚਾਦਰ ਨਵੇਂ ਪਾਤਸ਼ਾਹੇ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਹਾਰਾਜ ਦੇ 350 ਸਾਲਾ ਸ਼ਹੀਦੀ ਸਬਕ ਨੂੰ ਸਮਰਪਿਤ ਮਹਾਨ ਨਗਰ ਕੀਰਤਨ ਤੂਰੀ ਦੇ ਪੰਚਾਇਤੀ ਗੁਰਦੁਆਰਾ ਸਾਹਿਬ ਵੱਲੋਂ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਸਜਾਇਆ ਗਿਆ। ਨਗਰ ਕੀਰਤਨ ਦੀ ਅਗਵਾਈ ਸ਼੍ਰੀ ਗੁਰਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਚ ਪਿਆਰਿਆਂ ਨੇ ਕੀਤੀ। ਸ਼੍ਰੀ ਗੁਰਗ੍ਰੰਥ ਸਾਹਿਬ ਜੀ ਦੀ ਪਾਲਕੀ ਤੇ ਸੁੰਦਰ ਫੁੱਲਾਂ ਨਾਲ ਸ਼ੋਭਿਤ ਕੀਤਾ ਗਿਆ। ਇਸ ਨਗਰ ਕੀਰਤਨ ਵਿੱਚ ਗੱਤਕਾ ਪਾਰਟੀ ਤੇ ਰਾਗੀ ਸਿੰਘਾਂ ਨੇ ਗੱਤਕਾ ਪ੍ਰਦਰਸ਼ਨ ਤੇ ਕੀਰਤਨ ਰਾਹੀ ਸੰਗਤਾਂ ਨੂੰ ਨਿਹਾਲ ਕੀਤਾ। ਸਾਡੇ ਦੇਸ਼ ਦੇ ਕੋਨੇ-ਕੋਨੇ ਵਿੱਚ ਕਿਛੂ ਚਿਰਗੁਰ ਤੇ ਇੱਕ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਦਿਹਾੜਾ ਮਨਾਉਣ ਲਈ ਬਹੁਤ سارے ਪ੍ਰੋਗਰਾਮ ਲਿਖੇ ਗਏ ਹਨ ਉੱਥੇ ਮੈਂ ਥੂਰੀ ਦੀ ਪੰਚਾਇਤੀ ਗੁਰਦੁਆਰਾ ਨੂੰ ਮੁਬਾਰਕਬਾਦ ਦਿੱਤੇ ਬਿਨਾਂ ਨਹੀਂ ਲੈ ਸਕਦਾ ਕਿ ਉਹਨਾਂ ਨੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪਹਿਲਾਂ ਕੁਝ ਦਿਨ ਪਹਿਲਾਂ ਸਮਾਗਮ ਕੀਤਾ ਸੀ ਔਰ ਅੱਜ ਨਗਰ ਕੀਰਤਨ ਦੇ ਰਾਹੀਂ ਗੁਰੂ ਤੇਗ ਬਹਾਦਰ ਜੀ ਦੇ ਸਿੱਖਿਆਵਾਂ ਦਾ ਸੰਦੇਸ਼ ਦੇਣ ਦੇ ਲਈ ਇਹ ਬਹੁਤ ਵੱਡਾ ਉਪਰਾਲਾ ਹੈ ਉਹਨਾਂ ਨੂੰ ਸਾਡੇ ਦੀ ਕੁਰਬਾਨੀ ਦਾ ਜਿਹੜਾ ਜਜ਼ਬਾ ਹੈ ਉਹ ਹਮੇਸ਼ਾ ਗੁਰtheta ਕਬਹਾਦਰ ਜੀ ਦੇ ਚੀਨ ਦੀ ਤੋਂ ਲੈਣਾ ਚਾਹੀਦਾ ਹੈ ਔਰ ਉਹਨਾਂ ਦੇ ਦਰਸਾਏ ਮਾਰਗ ਤੇ ਚੱਲਦੇ ਹਾਂ ਹਮੇਸ਼ਾ ਅਨਿਆਏ ਦੇ ਖਿਲਾਫ ਜਿਹੜੀ ਆਵਾਜ਼ ਬੁਲੰਦ ਕਰਨੀ ਚਾਹੀਦੀ ਅੱਜ ਤੰਤਰ ਸਾਹਿਬ ਜੀ ਦੇ 10 ਦਾ ਸਾਹਿਬ ਜੀ ਦੇ 350 ਸਾਲਾਂ ਸ਼ਹੀਦੀ ਦੀ ਸਾਡੇ ਨੂੰ ਸਮਰਪਿਤ ਇਹ ਮਹਾਨ ਨਗਰ ਕੀਰਤਨ ਸ੍ਰੀ ਪੰਚਾਇਤੀ ਗੁਰਦੁਆਰਾ ਸਾਹਿਬ ਤੋਂ ਰੀਤੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਜਾਇਆ ਜਾ ਰਿਹਾ ਹੈ ਜੋ ਕਿ ਪੰਜ ਪੈਰਾਂ ਦੀ ਦਵਾਈ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛੱਦਰ ছਾਇਆ ਹੈ ਇਹ ਨਗਰ ਕੀਰਤਨ ਬਾਜ਼ਾਰ ਵਿੱਚ ਹੁੰਦਾ ਸਾਰੇ ਸ਼ਹਿਰ ਦੇ ਵਿੱਚ ਸੁੰਨਾਵਾਂ ਦੇ ਵਿੱਚ ਹੁੰਦਾ ਹੋਇਆ ਸ਼ਾਮ ਨੂੰ ਗੁਰਦੁਆਰਾ ਸਾਹਿਬ ਵਾਪਸੀ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਨੌਜਵਾਨਾਂ ਨੂੰ ਅਸੀਂ ਇਹੀ ਸੰਦੇਸ਼ ਦੇਣਾ ਚਾਹ ਰਹੇ ਹਾਂ ਵੈਸੇ ਤਾਂ ਸਾਡੇ ਗੁਰੂ ਸਾਹਿਬ ਉਹਨਾਂ ਦੀ ਸ਼ਹੀਦੀਆਂ ਨੂੰ ਕੋਈ ਭਾਇਆ ਨਹੀਂ ਜਾ ਸਕਦਾ ਸਾਨੂੰ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲਣ ਦੀ ਲੋੜ ਹੈ ਸਾਨੂੰ ਉਹਨਾਂ ਦੇ ਦਰਸਾਏ ਹੋਏ ਜੋ ਵੀ ਉਹਨਾਂ ਦੇ ਦੱਸੇ ਹੋਏ ਨੇ ਉਹਨਾਂ ਦੇ ਅਨੁਸਾਰ ਚੱਲਣੀ ਬੇਨਤੀ ਕਰਦਾ ਹਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਹੀ ਦਿਹਾੜੇ ਦੇ ਸੰਬੰਧ ਵਿੱਚ ਸ੍ਰੀ ਪੰਚਾਇਤੀ ਗੁਰਦਾਰਾ ਸਾਹਿਬ ਤੋਂ ਸਮੂਹ ਸ਼ਹਿਰ ਨਿਵਾਸੀਆਂ ਵੱਲੋਂ ਕੱਢਿਆ ਜਾ ਰਿਹਾ ਤੇ ਅੱਜ ਦੇ ਇਸ ਦਿਹਾੜੇ ਤੇ ਸਮੂਹ ਪੰਜਾਬ ਭਰ ਹਿੰਦੁਸਤਾਨ ਅਤੇ ਸਾਰੇ ਸੰਸਾਰ ਦੇ ਇਹ ਤੇ ਇਹ ਮਹਾਨਗਰ ਕੀਰਤਨ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ ਅੱਜ ਦੇ ਦਿਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਮਹਾਨ ਬਲੀਦਾਨ ਦੇ ਕੇ ਤੇ ਹਿੰਦ ਦੀ ਧਰਤੀ ਦੀ ਬੇੜੀ ਨੂੰ ਪਾਰ ਲੰਘਾਇਆ ਸੀ ਇਹਨਾਂ ਕੁਝ ਕਹਿੰਦਾ ਹੋਇਆ ਮੈਂ ਸਾਰਿਆਂ ਸੰਗਤਾਂ ਦਾ ਬਹੁਤ-ਬਹੁਤ ਧੰਨਵਾਦ ਜਿਹੜੇ ਇੱਥੇ ਆਏ ਨੇ ਸਾਰਿਆਂ ਨੂੰ ਜੀ ਆਇਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ੍ਰੀ ਜੀ ਜੋ ਨਗਰ ਕੀਰਤਨ ਹੈ ਤਨ ਤਨ ਸ੍ਰੀ ਤੇਗ ਬਾਣੀ ਜੇ ਦਿਵਨ ਦਾ ਸ੍ਰੀ ਜੀ ਪੁਰਬ ਹੈ ਜਿਸ ਸੰਗਤ ਵਿੱਚ ਸਾਰੇ ਸਹਿਰ ਨਿਵਾਸੀਆਂ ਸਹਿਯੋਗ ਨਾਲ ਗੁਰਦੁਆਰਾ ਪੰਚਾਇਤ ਸਹਿ ਬਲੋਂ ਸਜਾਇਆ ਜਾ ਰਿਹਾ ਹੈ ਇਹ ਜੋ ਕਿ ਗੁਰਸਾਹਿਬ ਜੀ ਕੁਰਬਾਨੀ ਹੈ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਮਨੁੱਖਾਈ ਧਾਰਮਿਕ ਜਾਦੀ ਲਈ ਉਹਨਾਂ ਨੇ ਕਿਸੇ ਫਿਰਕੇ ਲਈ ਖਾਸ ਨਹੀਂ ਮਤਲਬ ਕੁਰਬਾਨੀ ਨਹੀਂ ਕੀਤੀ ਸਾਰੀ ਮਨੁੱਖਤਾ ਦੀ ਜੋ ਧਾਰਮਿਕ ਜਾਦੀ ਹੈ ਮਨੁੱਖੀ ਅਧਿਕਾਰ ਹਨ ਉਹਨਾਂ ਹੀ ਰੱਖ ਲਈ ਗੁਰਸਾਹਿਬ ਨੇ ਬਲੀਦਾਨ ਦਿੱਤਾ ਹੈ ਤੇ ਸਾਨੂੰ ਵੀ ਉਹਨਾਂ ਦੇ ਦਸੇ ਮਰ ਰੀਚਰ ਦੀ ਜ਼ਰੂਰਤ ਹੈ ਤਾਂ ਹੀ ਇਹ ਸੰਸਾਦ ਤੇ ਆਪਣਾ ਪਿਆਰ ਭਾਈਚਾਰਾ ਅਮਨਚਾਰਾ ਜੋ ਅਮਨ ਹੈ ਜੋ ਰਹਿ ਸਕਦਾ ਹੈ ਤੋਂ ਇਹਨਾਂ ਮੈਂ ਕਹਿੰਦਾ ਸਾਰੀ ਸੰਗਤ ਨੂੰ ਫਿਰ ਫਤਗੋਣਾ ਗਾਜੀ ਦਾ ਖਾਸਾ ਵਾਝੀ ਕੀ ਫਤ